ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਭਾਵ ਪੱਤਰੇ ਸਾਫ਼ ਕਰਨ ਵਾਲੇ ਰੁਮਾਲ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਸ ਰੁਮਾਲ ਦੇ ਨਾਲ ਜਲ ਬਣਾ ਕੇ ਰੱਖ ਲੈਣਾ ਚਾਹੀਦਾ ਹੈ। ਇਹ ਜਲ ਕੀ ਕਰ ਸਕਦਾ ਹੈ, ਤੁਸੀਂ ਇਸ sakhi ਵਿੱਚ ਸੁਣੋਗੇ। ਬੱਧਨੀ ਕਲਾਂ ਪਿੰਡ ਵਿੱਚ ਇੱਕ ਬਾਬਾ ਈਸ਼ਰ ਸਿੰਘ ਜੀ ਦਾ ਗੁਰਮੁਖ ਪਿਆਰਾ ਸੰਗੀ ਰਹਿੰਦਾ ਸੀ। ਉਸ ਸੰਗੀ ਦੀ ਬਾਬਾ ਈਸ਼ਰ ਸਿੰਘ ਜੀ ਤੇ ਬਹੁਤ ਸ਼ਰਧਾ ਭਾਵਨਾ ਸੀ। ਉਹ ਸੰਗੀ nanaksar ਬਹੁਤ ਸੇਵਾ ਕਰਦਾ ਸੀ। ਇੱਕ ਵਾਰ ਉਹ ਸੰਗੀ ਆਪਣੇ ਰਿਸ਼ਤੇਦਾਰ ਨੂੰ ਮਿਲਣ ਲਈ ਮੋਗੇ ਗਿਆ। ਜਦੋਂ ਸੰਗੀ ਰਿਸ਼ਤੇਦਾਰ ਦੇ ਘਰ ਪਹੁੰਚਿਆ ਤਾਂ ਉਸਦਾ ਰਿਸ਼ਤੇਦਾਰ ਬਿਮਾਰ ਪਿਆ ਸੀ। ਰਿਸ਼ਤੇਦਾਰ ਦੀ ਘਰਵਾਲੀ ਨੇ ਕਿਹਾ ਕਿ ਮੇਰਾ ਘਰਵਾਲਾ ਤਾਂ ਪੰਦਰਾਂ ਦਿਨਾਂ ਤੋਂ ਮੰਜੇ ਤੇ ਬੇਸੁੱਧ ਪਿਆ ਹੈ, ਇਹ ਬਹੁਤ ਬਿਮਾਰ ਹੈ, ਡਾਕਟਰਾਂ ਨੇ ਇਸ ਨੂੰ ਜਵਾਬ ਦੇ ਦਿੱਤਾ ਹੈ। ਤੁਸੀਂ nanaksar ਬਾਬਾ ਜੀ ਦੇ ਕੋਲ ਜਾਂਦੇ ਹੋ, ਤੁਸੀਂ ਅਰਦਾਸ ਕਰੋ ਕਿ ਇਹ ਠੀਕ ਹੋ ਜਾਵੇ। ਉਹ ਸੰਗੀ ਰਿਸ਼ਤੇਦਾਰਾਂ ਨੂੰ ਕਹਿਣ ਲੱਗਿਆ ਕਿ ਆਪਾਂ ਬਾਬਾ ਜੀ ਦੇ ਕੋਲ ਜਾ ਕੇ ਬੇਨਤੀ ਕਰਦੇ ਹਾਂ, ਬਾਬਾ ਜੀ ਮਿਹਰ ਕਰਨਗੇ। ਉਸ ਰਿਸ਼ਤੇਦਾਰ ਦੇ ਮੁੰਡੇ ਕੋਲ ਮੋਟਰਸਾਈਕਲ ਸੀ। ਰਿਸ਼ਤੇਦਾਰ ਦੇ ਮੁੰਡੇ ਨੇ ਕਿਹਾ ਕਿ ਆਪਾਂ ਹੁਣੇ nanaksar ਬਾਬਾ ਜੀ ਦੇ ਕੋਲ ਚੱਲਦੇ ਹਾਂ। ਸੰਗੀ ਨੇ ਕਿਹਾ, ਠੀਕ ਹੈ, ਆਪਾਂ ਹੁਣੇ ਚੱਲਦੇ ਹਾਂ। ਦੁਪਹਿਰ ਦਾ ਸਮਾਂ ਸੀ। ਸੰਗੀ ਅਤੇ ਰਿਸ਼ਤੇਦਾਰ ਦਾ ਮੁੰਡਾ nanaksar ਬਾਬਾ ਜੀ ਦੇ ਕੋਲ ਚਲੇ ਗਏ। ਜਦੋਂ ਉਹ ਬਾਬਾ ਜੀ ਦੇ ਕੋਲ ਭੁਗਤੇ ਤਾਂ ਸੰਗੀ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਇਹ ਸਾਡੀ ਰਿਸ਼ਤੇਦਾਰੀ ਵਿੱਚੋਂ ਹੈ। ਇਸ ਦੇ ਪਿਤਾ ਜੀ ਬਹੁਤ ਬਿਮਾਰ ਹਨ। ਇਸ ਦੇ ਪਿਤਾ ਨੂੰ ਮੰਜੇ ਤੇ ਬੇਸੁੱਧ ਪਏ ਨੂੰ ਪੰਦਰਾਂ ਦਿਨ ਹੋ ਚੁੱਕੇ ਹਨ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ। ਸਾਹ ਤਾਂ ਚੱਲਦਾ ਹੈ, ਪਰ ਅੱਖਾਂ ਬੰਦ ਹਨ, ਬਸ ਪਾਣੀ ਦੇ ਆਸਰੇ ਹੀ ਹੈ। ਉਹ ਪਾਠ ਪੂਜਾ ਤਾਂ ਕਰਦਾ ਸੀ, ਪਰ ਉਸਨੇ ਕਦੇ ਕਿਸੇ ਮਹਾਂਪੁਰਖਾਂ ਦੀ ਸੰਗਤ ਨਹੀਂ ਕੀਤੀ। ਸੰਗੀ ਨੇ ਕਿਹਾ ਕਿ ਪਾਤਸ਼ਾਹ, ਆਪ ਜੀ ਮਿਹਰ ਕਰੋ। ਬਾਬਾ ਈਸ਼ਰ ਸਿੰਘ ਜੀ ਨੇ ਸੇਵਾਦਾਰ ਨੂੰ ਕਿਹਾ ਕਿ ਕੁੰਦਨ ਨੂੰ ਬੁਲਾ ਕੇ ਲਿਆਓ। ਸੇਵਾਦਾਰ ਬਾਬਾ ਕੁੰਦਨ ਸਿੰਘ ਜੀ ਨੂੰ ਬੁਲਾ ਕੇ ਲੈ ਆਇਆ। ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਕੁੰਦਨ ਸਿੰਘ ਜੀ ਨੂੰ ਕਿਹਾ ਕਿ ਕੁੰਦਨ, ਜਾ ਵੱਡੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇਤਰ ਸਾਫ਼ ਕਰਨ ਵਾਲਾ ਰੁਮਾਲ ਲੈ ਕੇ ਆ।
ਭਾਵ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸਾਫ਼ ਕਰਨ ਵਾਲਾ ਰੁਮਾਲ ਲੈ ਕੇ ਆ। ਗੁਰਮਤਿ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰਿਆਂ ਨੂੰ ਅੰਗ ਕਿਹਾ ਜਾਂਦਾ ਹੈ। ਬਾਬਾ ਕੁੰਦਨ ਸਿੰਘ ਜੀ ਨੇ ਸੱਤ ਬਚਨ ਕਿਹਾ ਤੇ ਬਾਬਾ ਕੁੰਦਨ ਸਿੰਘ ਜੀ ਵੱਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨ ਵਾਲਾ ਰੁਮਾਲ ਲੈ ਕੇ ਆ ਗਏ। ਬਾਬਾ ਈਸ਼ਰ ਸਿੰਘ ਜੀ ਨੇ ਆਪਣੇ ਪਵਿੱਤਰ ਹੱਥਾਂ ਤੇ ਅੰਗ ਸਾਫ਼ ਕਰਨ ਵਾਲਾ ਰੁਮਾਲ ਰੱਖ ਕੇ ਬਚਨ ਕੀਤਾ ਕਿ ਇਸ ਰੁਮਾਲ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇਤਰ ਸਾਫ਼ ਕੀਤੇ ਹੋਏ ਹਨ। ਇਸ ਰੁਮਾਲ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਸਾਧ ਸੰਗਤ ਜੀ, ਜਦੋਂ ਸਾਡੇ ਘਰ ਅਖੰਡ ਪਾਠ ਹੁੰਦਾ ਹੈ ਜਾਂ ਸਹਿਜ ਪਾਠ ਹੁੰਦਾ ਹੈ, ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸਾਫ਼ ਕਰਨ ਲਈ ਇੱਕ ਕੱਪੜਾ ਜਾਂ ਰੁਮਾਲ ਰੱਖਿਆ ਜਾਂਦਾ ਹੈ। ਕਈ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸਾਫ਼ ਕਰਨ ਲਈ ਕੱਪੜਾ ਜਾਂ ਰੁਮਾਲ ਰੱਖਦੇ ਹਨ, ਪਰ ਕਈ ਗੁਰੂ ਘਰਾਂ ਵਿੱਚ ਇਹ ਰੁਮਾਲ ਜਾਂ ਕੱਪੜਾ ਨਹੀਂ ਰੱਖਿਆ ਜਾਂਦਾ। ਪਰ nanaksar ਦੀ ਇਹ ਮਰਿਆਦਾ ਹੈ, ਹਰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਇੱਕ ਰੁਮਾਲ ਅੰਗ ਸਾਫ਼ ਕਰਨ ਲਈ ਰੱਖਿਆ ਹੁੰਦਾ ਹੈ। ਜੇ ਸਾਡੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹੋਣ ਤਾਂ ਇਹ ਰੁਮਾਲ ਜ਼ਰੂਰ ਰੱਖਣਾ ਚਾਹੀਦਾ ਹੈ। ਜਦੋਂ ਕੋਈ ਵੀ ਪਾਠੀ ਜਾਂ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਲੱਗੇ ਤਾਂ ਇਸ ਰੁਮਾਲ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੋਲੇ-ਪੋਲੇ ਹੱਥਾਂ ਨਾਲ ਸਾਫ਼ ਕਰਨੇ ਚਾਹੀਦੇ ਹਨ। ਰੁਮਾਲ ਬਹੁਤ ਜ਼ਿਆਦਾ ਜ਼ੋਰ ਨਾਲ ਗੁਰੂ ਸਾਹਿਬਾਂ ਦੇ ਪੱਤਰਿਆਂ ਤੇ ਨਹੀਂ ਫੇਰਨਾ ਚਾਹੀਦਾ ਅਤੇ ਨਾ ਹੀ ਜਿਵੇਂ ਆਪਾਂ ਕਿਸੇ ਕੱਪੜੇ ਦੇ ਨਾਲ ਕਿਸੇ ਚੀਜ਼ ਤੋਂ ਮਿੱਟੀ ਝਾੜਦੇ ਹਾਂ, ਉਵੇਂ ਰੁਮਾਲ ਜਾਂ ਕੱਪੜਾ ਗੁਰੂ ਸਾਹਿਬਾਂ ਦੇ ਪੱਤਰਿਆਂ ਤੇ ਮਾਰਨਾ ਚਾਹੀਦਾ ਹੈ। ਰੁਮਾਲ ਜਾਂ ਕੱਪੜਾ ਨਰਮ ਕੱਪੜੇ ਦਾ ਹੀ ਹੋਣਾ ਚਾਹੀਦਾ ਹੈ। ਕੱਪੜੇ ਜਾਂ ਰੁਮਾਲ ਤੇ ਕੋਈ ਕਢਾਈ ਨਹੀਂ ਹੋਣੀ ਚਾਹੀਦੀ। ਕੱਪੜਾ ਜਾਂ ਰੁਮਾਲ ਕਾਟਨ ਦਾ ਜਾਂ ਮਲਮਲ ਦਾ ਹੋਣਾ ਚਾਹੀਦਾ ਹੈ। ਇਸ ਰੁਮਾਲ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਹਰੇਕ ਅੰਗ ਉੱਪਰ ਪਾਠ ਕਰਦੇ ਹੋਏ ਫੇਰਨਾ ਚਾਹੀਦਾ ਹੈ। ਰੁਮਾਲ ਹਰੇਕ ਅੰਗ ਦੇ ਉੱਪਰ ਇੱਕ ਇੱਕ ਵਾਰ ਫੇਰ ਦਵੋ, ਇਹ ਨਹੀਂ ਕਿ ਵਾਰ-ਵਾਰ ਇੱਕੋ ਅੰਗ ਦੇ ਉੱਪਰ ਹੀ ਰੁਮਾਲ ਫੇਰਦੇ ਰਹਿਣਾ ਹੈ। ਕਈ ਵਾਰ ਕੋਰੇ ਕੱਪੜੇ ਜਾਂ ਰੁਮਾਲ ਵਿੱਚ ਮਾਵਾ ਹੁੰਦਾ ਹੈ ਜਾਂ ਉਸ ਨੂੰ ਮਸ਼ੀਨ ਵਾਲਾ ਤੇਲ ਲੱਗਿਆ ਹੁੰਦਾ ਹੈ। ਇਸ ਕਰਕੇ ਉਸ ਕੱਪੜੇ ਜਾਂ ਰੁਮਾਲ ਨੂੰ ਸਾਬਣ ਲਗਾ ਕੇ ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ ਚਾਹੀਦਾ ਹੈ, ਫੇਰ ਉਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸਾਫ਼ ਕਰਨ ਲਈ ਵਰਤਣਾ ਚਾਹੀਦਾ ਹੈ।
ਜਦੋਂ ਪਾਠ ਦੀ ਸਮਾਪਤੀ ਹੋ ਜਾਵੇ ਤਾਂ ਉਸ ਰੁਮਾਲ ਜਾਂ ਕੱਪੜੇ ਨੂੰ ਇੱਕ ਡੋਂਗੇ ਵਿੱਚ ਸਾਫ਼ ਪਾਣੀ ਲੈ ਕੇ ਚੰਗੀ ਤਰ੍ਹਾਂ ਉਸ ਡੋਂਗੇ ਦੇ ਪਾਣੀ ਵਿੱਚ ਉਸ ਰੁਮਾਲ ਨੂੰ ਡੁਬੋ ਦਿਓ। ਫੇਰ ਉਸ ਡੋਂਗੇ ਦੇ ਵਿੱਚ ਹੀ ਉਸ ਰੁਮਾਲ ਨੂੰ ਚੰਗੀ ਤਰ੍ਹਾਂ ਨਿਚੋੜ ਦਵੋ। ਉਸ ਰੁਮਾਲ ਦਾ ਜਲ ਨੀਚੇ ਨਹੀਂ ਗਿਰਨਾ ਚਾਹੀਦਾ। ਫੇਰ ਡੋਂਗੇ ਵਾਲਾ ਜਲ ਇੱਕ ਕੰਚ ਦੀ ਬੋਤਲ ਜਾਂ ਸਟੀਲ ਦੇ ਭਾਂਡੇ ਵਿੱਚ ਪਾ ਕੇ ਰੱਖ ਲਵੋ। ਥੋੜ੍ਹਾ ਥੋੜ੍ਹਾ ਜਲ ਸਾਰੇ ਘਰ ਦੇ ਮੈਂਬਰ ਛਕ ਲਵੋ। ਜਿਹੜਾ ਜਲ ਬਚ ਗਿਆ ਉਸ ਨੂੰ ਸੰਭਾਲ ਕੇ ਰੱਖ ਲਵੋ। ਜੇ ਕਦੇ ਘਰ ਵਿੱਚ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਤੇਰਾਂ ਵਾਰ ਪਹਿਲੀ ਪੌੜੀ ਭਾਵ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਹਿ ਕੇ ਉਸ ਜਲ ਵਿੱਚੋਂ ਥੋੜ੍ਹਾ ਜਿਹਾ ਜਲ ਛਕ ਲੈਣਾ ਚਾਹੀਦਾ ਹੈ। ਇਸ ਨਾਲ ਦੁੱਖ ਤਕਲੀਫ ਨੂੰ ਆਰਾਮ ਆ ਜਾਂਦਾ ਹੈ। ਪਰ ਜਿਸ ਦੀ ਕੋਈ ਸ਼ਰਧਾ ਭਾਵਨਾ ਜਾਂ ਵਿਸ਼ਵਾਸ ਨਹੀਂ ਹੁੰਦਾ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸਾਰੀ ਗੱਲ ਸ਼ਰਧਾ ਤੇ ਭਾਵਨਾ ਦੀ ਹੈ। ਬਾਬਾ ਈਸ਼ਰ ਸਿੰਘ ਜੀ ਨੇ ਸੰਗੀ ਨੂੰ ਬਚਨ ਕੀਤਾ ਕਿ ਤੂੰ ਰੁਮਾਲ ਨੂੰ ਆਪਣੇ ਪਰਨੇ ਤੇ ਰੱਖ ਲੈ ਤੇ ਘਰ ਲੈ ਜਾ ਕੇ ਇਸ ਰੁਮਾਲ ਨੂੰ ਪਾਣੀ ਵਿੱਚ ਨਿਚੋੜ ਕੇ ਰੁਮਾਲ ਦਾ ਨਿਚੋੜਿਆ ਹੋਇਆ ਜਲ ਉਸਦੇ ਮੂੰਹ ਵਿੱਚ ਪਾ ਦਿਓ। ਰਿਸ਼ਤੇਦਾਰ ਦੇ ਮੁੰਡੇ ਨੇ ਬਾਬਾ ਜੀ ਨੂੰ ਕਿਹਾ ਕਿ ਜੀ ਮੇਰੇ ਬਾਪੂ ਨੂੰ ਤਾਂ ਕੋਈ ਸੁਰਤ ਨਹੀਂ ਹੈ, ਉਸਦੇ ਪਾਣੀ ਮਸਾਂ ਹੀ ਲੰਘਦਾ ਹੈ, ਉਹ ਬਹੁਤ ਮੁਸ਼ਕਲ ਨਾਲ ਮੂੰਹ ਖੋਲ੍ਹਦਾ ਹੈ। ਬਾਬਾ ਜੀ ਨੇ ਬਚਨ ਕੀਤਾ, ਜੇ ਘਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਹੋਵੇ ਤਾਂ ਸਰੂਪ ਉਸਦੇ ਮੂੰਹ ਦੇ ਸਾਹਮਣੇ ਕਰਕੇ ਕਹਿਣਾ ਕਿ ਗੁਰੂ ਨਾਨਕ ਦੇ ਦਰਸ਼ਨ ਕਰ, ਨਾਲ ਹੀ ਉਸ ਨੂੰ ਕਹਿਣਾ ਕਿ ਬੋਲ ਧੰਨ ਗੁਰੂ ਨਾਨਕ। ਫੇਰ ਰੁਮਾਲ ਵਾਲਾ ਨਿਚੋੜਿਆ ਹੋਇਆ ਜਲ ਉਸਦੇ ਮੂੰਹ ਵਿੱਚ ਪਾਉਣਾ ਹੈ। ਰਿਸ਼ਤੇਦਾਰ ਦੇ ਮੁੰਡੇ ਨੇ ਕਿਹਾ, ਜੀ ਉਹ ਤਾਂ ਕੁਝ ਸੁਣਦਾ ਹੀ ਨਹੀਂ। ਬਾਬਾ ਜੀ ਨੇ ਕਿਹਾ ਕਿ ਮਹਾਂਪੁਰਖਾਂ ਦਾ ਬਚਨ ਮੰਨੀਦਾ ਹੁੰਦਾ ਹੈ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਉਸਦੇ ਕੋਲੇ ਰੱਖ ਲਿਓ ਤੇ ਤੇਰਾਂ ਵਾਰ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਿਹੋ। ਫੇਰ ਉਹ ਆਪਣੀਆਂ ਅੱਖਾਂ ਖੋਲ੍ਹੇਗਾ, ਉਸਦੇ ਸਾਰੇ ਪਾਪ ਪਾਸੇ ਹੋ ਜਾਣਗੇ। ਉਹ ਰੁਮਾਲ ਦਾ ਨਿਚੋੜਿਆ ਹੋਇਆ ਜਲ ਉਸਦੇ ਅੰਦਰ ਲੰਘੇਗਾ। ਜਦੋਂ ਉਸਦੇ ਅੰਦਰ ਜਲ ਲੰਘ ਗਿਆ ਤਾਂ ਧੰਨ ਗੁਰੂ ਨਾਨਕ ਕਹਿ ਕੇ ਉਸ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਕਰ ਦਿਓ। ਉਸ ਨੂੰ ਕਿਹੋ ਕਿ ਗੁਰੂ ਨਾਨਕ ਦੇ ਦਰਸ਼ਨ ਕਰ। ਸੰਗੀ ਅਤੇ ਰਿਸ਼ਤੇਦਾਰ ਦੇ ਮੁੰਡੇ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਸੰਗੀ ਅਤੇ ਰਿਸ਼ਤੇਦਾਰ ਦਾ ਮੁੰਡਾ ਘਰ ਆ ਗਏ। ਰਿਸ਼ਤੇਦਾਰ ਦੇ ਮੁੰਡੇ ਨੇ ਸੰਗੀ ਨੂੰ ਕਿਹਾ ਕਿ ਤੂੰ ਹੀ ਸਭ ਕੁਝ ਕਰ। ਸੰਗੀ ਨੇ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨ ਵਾਲਾ ਰੁਮਾਲ ਪਾਣੀ ਨਾਲ ਨਿਚੋੜ ਲਿਆ ਤੇ ਉਸ ਰਿਸ਼ਤੇਦਾਰ ਦੇ ਕੋਲ ਜਾ ਕੇ ਕਿਹਾ ਕਿ ਬੋਲ ਧੰਨ ਗੁਰੂ ਨਾਨਕ। ਇਹ ਸੁਣ ਕੇ ਉਹ ਬਿਮਾਰ ਰਿਸ਼ਤੇਦਾਰ ਖੰਘਣ ਲੱਗ ਪਿਆ। ਜਦੋਂ ਛੇ ਸੱਤ ਵਾਰੀ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਿਹਾ ਤਾਂ ਬਿਮਾਰ ਰਿਸ਼ਤੇਦਾਰ ਨੇ ਲੰਮਾ ਸਾਹ ਲਿਆ ਤੇ ਉਸ ਦਾ ਸਾਰਾ ਸਰੀਰ ਹਿੱਲਿਆ, ਜਿਵੇਂ ਉਸਦੇ ਸਰੀਰ ਵਿੱਚੋਂ ਕੁਝ ਨਿਕਲਿਆ ਹੋਵੇ। ਸੰਗੀ ਨੇ ਉਸਦੇ ਮੂੰਹ ਵਿੱਚ ਰੁਮਾਲ ਵਾਲਾ ਨਿਚੋੜਿਆ ਹੋਇਆ ਅੰਮ੍ਰਿਤ ਪਾ ਦਿੱਤਾ ਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਉਸ ਰਿਸ਼ਤੇਦਾਰ ਦੇ ਸਾਹਮਣੇ ਕਰ ਦਿੱਤਾ ਤੇ ਕਿਹਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਲੈ। ਉਸ ਰਿਸ਼ਤੇਦਾਰ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਉਸ ਦੀਆਂ ਅੱਖਾਂ ਵਿੱਚੋਂ ਜਲ ਸਿੰਮਿਆ, ਪਰ ਉਸ ਤੋਂ ਧੰਨ ਗੁਰੂ ਨਾਨਕ ਨਹੀਂ ਬੋਲਿਆ ਗਿਆ। ਜਦੋਂ ਉਸਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਕੀਤੇ ਤਾਂ ਉਦੋਂ ਹੀ ਉਸ ਰਿਸ਼ਤੇਦਾਰ ਨੇ ਆਪਣਾ ਸਰੀਰ ਛੱਡ ਦਿੱਤਾ। ਅਗਲੇ ਦਿਨ ਸੰਗੀ ਅਤੇ ਰਿਸ਼ਤੇਦਾਰ ਦਾ ਮੁੰਡਾ ਬਾਬਾ ਜੀ ਦੇ ਕੋਲ nanaksar ਆ ਗਏ। ਸੰਗੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਆਪ ਜੀ ਦੀ ਮਿਹਰ ਹੋ ਗਈ ਹੈ, ਉਹ ਸਾਡਾ ਰਿਸ਼ਤੇਦਾਰ ਸਰੀਰ ਛੱਡ ਗਿਆ ਹੈ। ਉਹ ਰਿਸ਼ਤੇਦਾਰ ਦਾ ਮੁੰਡਾ ਰੋ ਰਿਹਾ ਸੀ। ਉਸ ਰਿਸ਼ਤੇਦਾਰ ਦੇ ਮੁੰਡੇ ਨੇ ਕਿਹਾ ਕਿ ਬਾਪੂ ਮਰ ਗਿਆ ਹੈ। ਬਾਬਾ ਜੀ ਨੇ ਬਚਨ ਕੀਤਾ, ਕੌਣ ਕਹਿੰਦਾ ਹੈ ਕਿ ਤੇਰਾ ਬਾਪੂ ਮਰ ਗਿਆ ਹੈ? ਤੇਰਾ ਬਾਪੂ ਤਾਂ ਰਾਤ ਸਾਡੇ ਕੋਲ ਆ ਗਿਆ ਹੈ। ਉਹ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨ ਵਾਲੇ ਰੁਮਾਲ ਦੀ ਤਾਕਤ ਨਾਲ ਤੇ ਗੁਰੂ ਨਾਨਕ ਦੇ ਦਰਸ਼ਨ ਕਰਨ ਨਾਲ ਸਿੰਘ ਸ਼ਹੀਦ ਉਸ ਨੂੰ ਸਾਡੇ ਕੋਲ ਲੈ ਕੇ ਆ ਗਏ। ਇਸ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਨੇ ਉਸ ਬਜ਼ੁਰਗ ਦੀ ਕਲਿਆਣ ਕਰ ਦਿੱਤੀ ਅਤੇ ਉਸ ਨੂੰ ਜਮਦੂਤਾਂ ਤੋਂ ਬਚਾ ਲਿਆ। ਸਾਧ ਸੰਗਤ ਜੀ, ਇਹ sakhi ਸੁਣ ਕੇ ਕਿਤੇ ਡਰ ਨਾ ਜਾਇਓ ਕਿ ਕਿਤੇ ਰੁਮਾਲ ਵਾਲਾ ਜਲ ਪੀਣ ਨਾਲ ਬੰਦੇ ਦਾ ਭੋਗ ਹੀ ਪੈ ਜਾਂਦਾ ਹੈ। ਇਸ ਜਲ ਨੂੰ ਪੀਣ ਦੇ ਨਾਲ ਬੰਦੇ ਨੂੰ ਜੇ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਉਹ ਠੀਕ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।